ਮੋਦੀ ਸਰਕਾਰ ਮੁਰਦਾਬਾਦ।
ਇਹ ਸਾਡਾ ਮਸਲਾ ਹੈ ਜੀ, ਜਿਹੜਾ ਸੈਂਟਰ ਦੀ ਸਰਕਾਰ ਬੀਜੇਪੀ ਨੇ ਜਿਹੜਾ ਸਾਡੇ ਵਕਫ਼ ਬੋਰਡ ਤੇ ਵਕਫ਼ ਨੂੰ ਖਤਮ ਕਰਨ ਵਾਸਤੇ ਜਿਹੜਾ ਬਿੱਲ ਲਿਆਂਦਾ, ਉਹ ਮਤਾ ਪਾਸ ਕੀਤਾ ਹੈ। ਅਸੀਂ ਉਹਦੀ ਵਿਰੋਧਤਾ ਕਰਦੇ ਹਾਂ।
ਮੋਦੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਵਕਫ਼ ਬਿੱਲ ਵਾਪਸ।
ਸਾਡੇ ਬਜ਼ੁਰਗਾਂ ਦੀਆਂ ਦਿੱਤੀਆਂ ਹੋਈਆਂ ਜਾਇਦਾਦਾਂ ਨੇ, ਸਾਡੀਆਂ ਆਪਣੀਆਂ ਨੇ। ਇਹਨਾਂ ਲੋਕਾਂ ਦੀ ਉਹ ਸਾਡੀਆਂ ਜਾਇਦਾਦਾਂ ਤੇ ਨਿਗਾਹ ਹੈ ਵੀ ਅਸੀਂ ਉਹਨਾਂ ਨੂੰ ਹੜੱਪੀਏ।
ਮੋਦੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ।
ਇਮਰਾਨ ਹੋ ਗਿਆ, ਚਾਹੇ ਜਿਹੜਾ ਮਰਜ਼ੀ ਹੋ ਗਿਆ, ਅਸੀਂ ਉਹਨਾਂ ਦੀ ਪਿੱਠ ਤੇ ਖੜ੍ਹੇ ਹਾਂ। ਜੋ ਵੀ ਜਿੱਥੇ ਵੀ ਸਾਨੂੰ ਐਲਾਨ ਹੋਊਗਾ ਧਰਨੇ ਮੁਜ਼ਾਹਰੇ ਪਾਰਲੀਮੈਂਟ ਦਾ ਘਿਰਾਓ ਕਰਨ ਵਾਸਤੇ, ਅਸੀਂ ਇਮਰਾਨ ਉਹਨਾਂ ਦੇ ਮਗਰ ਜਾ ਕੇ ਆਪਣੀ ਜਾਨ ਕੁਰਬਾਨ ਲਈ ਇਸ ਵਕਫ਼ ਬੋਰਡ ਦੇ ਜਿਹੜਾ ਬਿੱਲ ਲਾਗੂ ਕੀਤਾ, ਉਹਨੂੰ ਵਾਪਸ ਕਰਾਉਣ ਲਈ ਅਸੀਂ ਆਪਣੀਆਂ ਕੁਰਬਾਨੀਆਂ ਦੇਣ ਲਈ ਤਿਆਰ ਹਾਂ।
ਮੋਦੀ ਸਰਕਾਰ ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ। ਵਕਫ਼ ਬਿੱਲ ਵਾਪਸ ਲਓ। ਵਕਫ਼ ਬਿੱਲ ਵਾਪਸ ਲਓ।
ਇਹ ਸਾਡਾ ਮਸਲਾ ਹੈ ਜੀ, ਜਿਹੜਾ ਸੈਂਟਰ ਦੀ ਸਰਕਾਰ ਬੀਜੇਪੀ ਨੇ ਜਿਹੜਾ ਸਾਡੇ ਵਕਫ਼ ਬੋਰਡ ਤੇ ਵਕਫ਼ ਨੂੰ ਖਤਮ ਕਰਨ ਵਾਸਤੇ ਜਿਹੜਾ ਬਿੱਲ ਲਿਆਂਦਾ, ਉਹ ਮਤਾ ਪਾਸ ਕੀਤਾ ਹੈ। ਅਸੀਂ ਉਹਦੀ ਵਿਰੋਧਤਾ ਕਰਦੇ ਹਾਂ ਕਿਉਂਕਿ ਉਹ ਸਾਡੇ ਜੱਦੀ ਪੁਰਖ ਸੀ, ਸਾਡੇ ਬਜ਼ੁਰਗਾਂ ਦੀਆਂ ਦਿੱਤੀਆਂ ਹੋਈਆਂ ਜਾਇਦਾਦਾਂ ਨੇ, ਸਾਡੀਆਂ ਆਪਣੀਆਂ ਨੇ। ਇਹਨਾਂ ਲੋਕਾਂ ਦੀ ਉਹ ਸਾਡੀਆਂ ਜਾਇਦਾਦਾਂ ਤੇ ਨਿਗਾਹ ਹੈ ਵੀ ਅਸੀਂ ਉਹਨਾਂ ਨੂੰ ਹੜੱਪੀਏ। ਇਸ ਕਰਕੇ ਅਸੀਂ ਉਹ ਬਿੱਲ ਕਦੇ ਵੀ ਲਾਗੂ ਨਹੀਂ ਹੋਣ ਦੇਵਾਂਗੇ, ਜਿਵੇਂ ਸਾਡੀ ਚਾਹੇ ਉੱਥੇ ਸਾਡੀ ਜਾਨ ਚਲੀ ਜਾਵੇ, ਕਿਉਂਕਿ ਸਾਡੇ ਕੁਝ ਪਾਰਲੀਮੈਂਟ ਦੇ ਮੈਂਬਰਾਂ ਨੇ ਵੀ ਪਾਰਲੀਮੈਂਟ ਦੇ ਵਿੱਚ ਐਲਾਨ ਕੀਤਾ ਹੈ। ਜਿਵੇਂ ਇਮਰਾਨ ਪ੍ਰਤਾਪਗੜ੍ਹੀ ਜੀ, ਉਹਨੇ ਕਿਹਾ ਵੀ ਅਸੀਂ ਵਕਫ਼ ਬਿੱਲ ਨੂੰ ਵਾਪਸ ਕਰਾਉਣ ਵਾਸਤੇ ਅਸੀਂ ਆਪਣੇ ਖੂਨ ਦਾ ਕਤਰਾ ਕਤਰਾ ਵਸਾ ਦਾਂਗੇ, ਵਹਾ ਦਾਂਗੇ। ਉਸੇ ਤਰ੍ਹਾਂ ਅਸੀਂ ਵੀ ਸਾਰੇ ਵਾਅਦਾ ਕਰਦੇ ਹਾਂ, ਜਿੰਨੇ ਵੀ ਅਸੀਂ ਸਾਡਾ ਭਾਈਚਾਰਾ ਇਕੱਤਰ ਹੋਇਆ, ਵੀ ਅਸੀਂ ਇਸ ਵਿਸ਼ੇ ਤੇ ਸਾਡੇ ਜਿਹੜੇ ਪਾਰਲੀਮੈਂਟ ਦੇ ਵਿੱਚ ਯੋਧੇ ਗੂੰਜੇ, ਜਿੰਨੇ ਵੀ ਸਾਡੇ ਯੋਧੇ ਗੂੰਜੇ ਨੇ, ਇਮਰਾਨ ਹੋ ਗਿਆ ਚਾਹੇ ਜਿਹੜਾ ਮਰਜ਼ੀ ਹੋ ਗਿਆ, ਅਸੀਂ ਉਹਨਾਂ ਦੀ ਪਿੱਠ ਤੇ ਖੜ੍ਹੇ ਹਾਂ। ਜੋ ਵੀ ਜਿੱਥੇ ਵੀ ਸਾਨੂੰ ਐਲਾਨ ਹੋਊਗਾ ਧਰਨੇ ਮੁਜ਼ਾਹਰੇ ਪਾਰਲੀਮੈਂਟ ਦਾ ਘਿਰਾਓ ਕਰਨ ਵਾਸਤੇ, ਅਸੀਂ ਇਮਰਾਨ ਉਹਨਾਂ ਦੇ ਮਗਰ ਜਾ ਕੇ ਆਪਣੀ ਜਾਨ ਕੁਰਬਾਨ ਲਈ ਇਸ ਵਕਫ਼ ਬੋਰਡ ਦੇ ਜਿਹੜਾ ਬਿੱਲ ਲਾਗੂ ਕੀਤਾ, ਉਹਨੂੰ ਵਾਪਸ ਕਰਾਉਣ ਲਈ ਅਸੀਂ ਆਪਣੀਆਂ ਕੁਰਬਾਨੀਆਂ ਦੇਣ ਲਈ ਤਿਆਰ ਹਾਂ। ਉਹਦੇ ਸੰਬੰਧ ਦੇ ਵਿੱਚ ਕਿਉਂਕਿ ਇਹਨਾਂ ਲੋਕਾਂ ਨੂੰ ਪਤਾ ਨਹੀਂ ਵੀ ਇਹ ਜ਼ਮੀਨ ਕੀ ਹੈ, ਇਹਨਾਂ ਦੀ ਸਿਰਫ ਨਿਗਾਹ ਹੜੱਪਣ ਤੱਕ ਹੈ। ਇਹ ਸਾਡੇ ਪੁਰਖਿਆਂ ਨੇ ਜੋ ਸਾਡਾ ਚੱਲਦਾ ਹੈ, ਕਿਉਂ ਕਿਵੇਂ ਦਾਨ ਦਿੱਤੀ ਹੋਈ ਹੈ। ਸਾਡਾ ਜਦੋਂ ਇੱਕ ਰਮਜ਼ਾਨ ਦਾ ਮਹੀਨਾ ਮਹੱਤਵਪੂਰਨ ਮਹੀਨਾ ਆਉਂਦਾ ਹੈ, ਉਹਦੇ ਵਿੱਚ ਸਾਡੇ ਇੱਕ ਪੁਰਖਿਆਂ ਨੇ ਕੀਤਾ ਵਾ ਵੀ ਜਿੰਨੀ ਤੁਹਾਡੇ ਕੋਲ ਜਾਇਦਾਦ ਆ, ਉਹਦਾ 2.5% ਹਿੱਸਾ ਜਿਹੜਾ ਹੈਗਾ ਮੁਸਲਮਾਨਾਂ ਨੂੰ, ਵਿਧਵਾਵਾਂ ਭੈਣਾਂ ਨੂੰ ਔਰ ਬੱਚਿਆਂ ਨੂੰ, ਅਨਾਥ ਬੱਚਿਆਂ ਨੂੰ ਅਸੀਂ ਦਾਨ ਕਰਨਾ ਹੁੰਦਾ ਹੈ। ਔਰ ਉਹਦੇ ਵਿੱਚੋਂ ਹਿੱਸੇ ਦੇ ਕੇ ਅਸੀਂ ਉਹਨਾਂ ਦੇ ਬਕਾਇਦਾ ਵੀ ਉਹ ਵੀ ਸਾਡੇ ਬੱਚਿਆਂ ਦੀ ਤਰ੍ਹਾਂ ਖੁਸ਼ਹਾਲੀ ਦਾ ਈਦ ਮਨਾ ਸਕਣ। ਉਹ ਉਸ ਟਾਈਮ ਜਦੋਂ ਦੀ ਇਹ ਜਾਇਦਾਦਾਂ ਦਾਨ ਕੀਤੀਆਂ ਹੋਈਆਂ ਨੇ, ਉਸ ਟਾਈਮ ਪੈਸੇ ਦੀ ਕਮੀ ਹੁੰਦੀ ਸੀ। ਫਰਜ਼ ਕਰੋ ਕਿਸੇ ਦੇ ਕੋਲ 500 ਏਕੜ ਜ਼ਮੀਨ ਹੈ, ਜੇ ਪੈਸਾ ਨਹੀਂ ਤਾਂ ਉਸਨੇ ਪੈਸੇ ਦੇ ਮੁਤਾਬਕ ਆਪਣੇ ਅੰਕੜੇ ਕੱਢ ਕੇ ਉਸ ਅੰਕੜਿਆਂ ਮੁਤਾਬਕ ਉਹ ਸਾਡੇ ਵਕਫ ਨੂੰ ਜ਼ਮੀਨ ਦਿੱਤੀ ਵੀ ਹੈ, ਵੀ ਉਹ ਜ਼ਮੀਨ ਦੇ ਕੇ, ਜ਼ਮੀਨ ਪਟੇ ਤੇ ਦੇ ਕੇ ਉਹਦੀ ਜਿਹੜੀ ਆਮਦਨ ਹੈ, ਸਾਡੀਆਂ ਭੈਣਾਂ ਜਿਹੜੀਆਂ ਵਿਧਵਾ, ਸਾਡੇ ਬੱਚੇ ਜਿਹੜੇ ਅਨਾਥ, ਜਿਹੜੇ ਵੀ ਉਹ ਲੋਕ ਜਿਹੜੇ ਉਸ ਪੈਸੇ ਦਾ ਹੱਕ ਰੱਖਦੇ ਹੋਣ, ਉਹਨਾਂ ਨੂੰ ਲਾਗੂ ਕਰਨ ਵਾਸਤੇ ਤਾਂ ਸਾਡੀਆਂ ਜ਼ਮੀਨਾਂ ਇਕੱਠੀਆਂ ਕੀਤੀਆਂ ਹੋਈਆਂ ਨੇ, ਜਿਹਦੇ ਤੇ ਅੱਜ ਬੀਜੇਪੀ ਦੀ ਸਰਕਾਰ, ਮੋਦੀ ਜੋਗੀ ਹੋਣੀ, ਜਿਹੜੇ ਅਮਿਤ ਸ਼ਾਹ ਹੋਣੀ, ਅੱਜ ਸਾਡੀ ਜ਼ਮੀਨ ਦੇ ਵਿੱਚ ਕਬਜ਼ਾ ਕਰਨ ਲਈ ਫਿਰਦੇ ਨੇ। ਕਿਉਂਕਿ ਮੇਨ ਇਹਨਾਂ ਨੂੰ ਮਕਸਦ ਇਹ ਹੈ, ਅਡਾਨੀ ਅੰਬਾਨੀ ਉਹਨਾਂ ਦਾ ਜਿਹੜਾ ਬੰਗਲਾ 250 ਏਕੜ ਦਾ, ਉਹ ਸਾਰੀ ਵਕਫ ਬੋਰਡ ਦੀ ਜ਼ਮੀਨ ਹੈ। ਉਹਦਾ ਕੋਰਟ ਸੁਪਰੀਮ ਕੋਰਟ ਦੇ ਵਿੱਚ ਲੱਗਿਆ ਵਾ, ਫੈਸਲਾ ਹੋਣ ਦੇ ਕਿਨਾਰੇ ਆ। ਇਹਨਾਂ ਨੂੰ ਇਹ ਹੈ ਵੀ ਜੇ ਕਿਤੇ ਉਹ ਹਾਰ ਗਏ ਤਾਂ ਇਹ ਰੌਲਾ ਪਾਉਣਗੇ ਵੀ ਸਾਡੀ ਵਕਫ ਦੀ ਜ਼ਮੀਨ ਖਾਲੀ ਕਰਾਓ। ਇਹ ਚਹੇਤੇ ਆਪਣੇ ਚਹੇਤਿਆਂ ਨੂੰ, ਅਡਵਾਨੀ ਅੰਬਾਨੀ ਉਹਨਾਂ ਨੂੰ ਕਾਮਯਾਬ ਕਰਨ ਵਾਸਤੇ ਜਿਹੜੀ ਬੀਜੇਪੀ ਦੀ ਸਰਕਾਰ ਲੱਗੀ ਹੋਈ ਹੈ। ਹੁਣ ਇਹਨਾਂ ਨੇ ਇੱਕ ਟੀਕਾ ਲਾ ਕੇ ਦੇਖਿਆ ਮੁਸਲਮਾਨ ਘੱਟ ਗਿਣਤੀ ਨੂੰ, ਉਸ ਤੋਂ ਬਾਅਦ ਇਹਨਾਂ ਦੀ ਤਿਆਰੀ ਆ ਜਿਹੜੀ ਇਹ ਸ਼੍ਰੋਮਣੀ ਕਮੇਟੀ ਤੇ ਅੱਖ ਰੱਖੀ ਫਿਰਦੇ ਨੇ, ਕਿਉਂਕਿ ਜਿਹੜਾ ਪੰਜਾਬ ਦਾ ਬਜਟ ਆ, ਪੰਜਾਬ ਦੀ ਸਰਕਾਰ ਨਾਲੋਂ ਸਾਡੇ ਗੁਰਦੁਆਰਾ ਸਾਹਿਬ ਦਾ, ਸਾਡੇ ਜਿਹੜੇ ਸ਼ਰਧਾਲੂ ਲੋਕ ਨੇ ਉੱਥੇ ਤਾਂ ਆਪਣੀਆਂ ਮੰਨਤਾਂ ਪੂਰੀਆਂ ਹੋਣ ਤੇ ਉੱਥੇ ਸ਼ਰਧਾ ਚੜਾਉਂਦੇ ਨੇ, ਉਹਦੇ ਤੇ ਅੱਖ ਇਹਨਾਂ ਦੀ ਵੀ ਅਸੀਂ ਬਾਅਦ ਚ ਸ਼੍ਰੋਮਣੀ ਕਮੇਟੀ ਖਤਮ ਕਰਾਂਗੇ, ਉਸ ਤੋਂ ਬਾਅਦ ਈਸਾਈ ਤੇ ਬੋਧੀਆਂ ਦੀ ਚੀਬੀ ਆਉਣੀ ਹੈ, ਵਾਰੀ ਆਉਣੀ ਹੈ। ਇਸ ਕਰਕੇ ਸਾਨੂੰ ਇਕੱਤਰ ਹੋ ਕੇ ਸਮੁੱਚੇ ਹਿੰਦੁਸਤਾਨ ਦੀ ਜ਼ਾਲਮ ਸਰਕਾਰ ਦੇ ਖਿਲਾਫ ਇਕੱਤਰ ਹੋ ਕੇ ਸਾਨੂੰ ਲੜਨਾ ਪਊਗਾ। ਇਸ ਕਰਕੇ ਜਨਾਬ ਅਸੀਂ ਇਹਦੀ ਮੰਗ ਕਰਦੇ ਹਾਂ, ਇਹ ਫੌਰੀ ਤੌਰ ਤੇ ਵਾਪਸ ਲਿਆ ਜਾਵੇ, ਨਹੀਂ ਅਸੀਂ ਆਪਣੀਆਂ ਜਾਨਾਂ ਕੁਰਬਾਨ ਕਰਨ ਲਈ ਅਸੀਂ ਤਿਆਰ ਹੋਵਾਂਗੇ। ਜਿਵੇਂ ਸਾਡੇ ਇਮਰਾਨ ਉਹਨਾਂ ਨੇ ਔਰ ਦੂਸਰੇ ਸਾਡੇ ਪਾਰਟੀ ਮੈਂਬਰ ਉਹਨਾਂ ਨੇ ਕਿਹਾ ਵੀ ਅਸੀਂ ਆਪਣੀ ਖੂਨ ਦੇ ਪਸੀਨੇ ਦੀ ਕਮਾਈ ਬਹਾ ਦਾਂਗੇ, ਸਾਡਾ ਕਤਰਾ ਕਤਰਾ ਖੂਨ ਦਾ ਬਹਾ ਦਾਂਗੇ ਬਿੱਲ ਨੂੰ ਵਾਪਸ ਕਰਾਉਣ ਲਈ। ਅਸੀਂ ਉਹਨਾਂ ਦੇ ਸਮਰਥਨ ਦੇ ਖੜ੍ਹੇ ਹਾਂ, ਇਮਰਾਨ ਪ੍ਰਤਾਪ ਨੂੰ ਜਿਹੜੀ ਉਹਨਾਂ ਦੇ। ਇਸ ਕਰਕੇ ਸਾਡਾ ਸਮੁੱਚਾ ਸਮਾਜ ਮੰਗ ਕਰਦਾ ਹੈ ਵੀ ਇਹ ਜਿਹੜਾ ਬਿੱਲ ਵਾਪਸ ਫੌਰੀ ਲਿਆ ਜਾਵੇ, ਨਹੀਂ ਅਸੀਂ ਸੜਕਾਂ ਤੇ, ਕਿਉਂਕਿ ਸਾਡਾ ਉਹ ਮਕਸਦ ਨਹੀਂ, ਅਸੀਂ ਲੋਕਾਂ ਨੂੰ ਹੈਰਾਨ ਨਹੀਂ ਕਰਨਾ, ਸਾਡਾ ਭਾਈਚਾਰਾ ਹੈ, ਅਸੀਂ ਕਿਸੇ ਨੂੰ ਕੋਈ ਟ੍ਰੈਫਿਕ ਜਾਮ ਨਹੀਂ ਕਰਨੀ। ਸਾਡਾ ਉੱਪਰੇ ਵਡੇਰਿਆਂ ਦਾ ਐਲਾਨ ਹੈ ਵੀ ਜੇ ਮੁਜ਼ਾਹਰਾ ਕਰਨਾ ਅਸੀਂ ਦਿੱਲੀਆਂ ਦੇ ਵਿੱਚ ਕਰਨਾ ਹੈ ਜਾਂ ਸਾਡੀਆਂ ਮਸਜਿਦਾਂ ਦੇ ਮੂਹਰੇ ਜਾ ਕੇ ਅਸੀਂ ਮੁਜ਼ਾਹਰੇ ਕਰਨੇ ਨੇ। ਕੋਈ ਸਾਡਾ ਭਾਈਚਾਰਾ ਅਸੀਂ ਐਲਾਨ ਨਹੀਂ ਕਰਨਾ, ਹੈਰਾਨ ਨਹੀਂ ਕਰਨਾ। ਸਾਡਾ ਭਾਈਚਾਰਾ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਅਸੀਂ ਭਾਈ ਭਾਈ ਹਾਂ, ਹਿੰਦੁਸਤਾਨ ਦੇ ਵਾਸੀ ਹਾਂ। ਅਸੀਂ ਵੀ ਹਿੰਦੁਸਤਾਨ ਦੇ ਵਿੱਚ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਜੇ ਇੰਡੀਆ ਗੇਟ ਤੇ ਮੁਸਲਮਾਨਾਂ ਦੇ ਨਾਂ ਲਿਖੇ ਹੋਏ ਨੇ, ਉਸ ਟਾਈਮ ਵੀ ਅਸੀਂ ਦੇਸ਼ ਨੂੰ ਬਚਾਉਣ ਲਈ ਕੁਰਬਾਨੀਆਂ ਦਿੱਤੀਆਂ ਔਰ ਅੱਜ ਅਸੀਂ ਵਕਫ ਬੋਰਡ ਨੂੰ ਵੀ ਬਚਾਉਣ ਵਾਸਤੇ ਦਿਲ ਦੀਆਂ ਕੁਰਬਾਨੀਆਂ ਦੇਵਾਂਗੇ। ਇੰਨੀਆਂ ਬੇਨਤੀਆਂ ਕਰਦਾ, ਧੰਨਵਾਦ ਜੀ।
ਏਕੇ ਦੀ ਗੱਲ ਕਹੀ ਜਾਂਦੀ ਜੀ, ਘੱਟ ਗਿਣਤੀਆਂ ਤੇ ਹਮੇਸ਼ਾ ਤਸ਼ੱਦਦ ਹੈ ਜਿਹੜਾ ਹੁੰਦਾ ਏ, ਪਰ ਏਕਾ ਹੁੰਦਾ ਦਿਖਾਈ ਨਹੀਂ ਦੇ ਰਿਹਾ। ਕਿਸਾਨ ਹੋਣ, ਹੋਰ ਘੱਟ ਗਿਣਤੀ ਭਾਈਚਾਰਾ ਹੋਵੇ, ਉਹਨਾਂ ਤੇ ਇਦਾਂ ਦੇ ਕਾਨੂੰਨ ਜਿਹੜੇ ਲਿਆਂਦੇ ਜਾਂਦੇ ਨੇ, ਪਰ ਏਕੇ ਦੀ ਕਮੀ ਦਿਖਾਈ ਦਿੰਦੀ ਹੈ ਜੀ। ਹਰ ਕੋਈ ਕਹਿੰਦਾ ਕਿ ਏਕਾ ਕੀਤਾ ਜਾਵੇ, ਏਕਾ ਕਿਉਂ ਨਹੀਂ ਹੋ ਰਿਹਾ?
ਏਕਾ ਸਾਡੇ ਕੁਝ ਸਮਾਜ ਦੇ ਵਿੱਚ ਹਰ ਤਰ੍ਹਾਂ ਦੇ Tiwana ਸਾਹਿਬ ਲੋਕ ਨੇ। ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਵਿੱਚ ਨਹੀਂ ਹੈਗੇ, ਸਾਡੇ ਵਿੱਚ ਵੀ ਹੈਗੇ ਤਰ੍ਹਾਂ ਤਰ੍ਹਾਂ ਦੇ। ਕਈ ਆਪਣੀਆਂ ਦੁਕਾਨਦਾਰੀਆਂ ਕਾਇਮ ਰੱਖਦੇ ਨੇ। ਹੁਣ ਸਾਡੇ ਵੀ ਤੁਸੀਂ ਦੇਖਿਆ ਹੋਣਾ, ਕਈ ਟੀਵੀ ਚੈਨਲਾਂ ਤੇ ਕਰ ਰਹੇ ਨੇ ਵੀ ਇਹ ਤਾਂ ਵਕਫ਼ ਬਿੱਲ ਬਹੁਤ ਵਧੀਆ ਪਾਸ ਕਰਤਾ ਜੀ, ਫਲਾਣਾ ਕਰਤਾ। ਇਸ ਕਰਕੇ ਜਿਵੇਂ ਕਹਿੰਦੇ ਨੇ ਕਾਲੰਗੇਰੀ ਖਤਮ ਨਹੀਂ ਹੋ ਸਕਦੀ, ਪਰ ਜਿਹੜਾ ਸਮੁੱਚਾ ਵਰਗ ਹੈ, ਜਿਹੜਾ 90-95% ਲੋਕ ਨੇ, ਉਹ ਸੋਥਾ ਚਾਹੁੰਦੇ ਨੇ। 2-4% ਸਾਡੇ ਉਹਨੂੰ ਸ਼ੈਤਾਨ ਕਹਿੰਦੇ ਨੇ। ਸਾਡੇ ਨਬੀਆਂ ਨੇ ਉਹਨੂੰ ਸ਼ੈਤਾਨ ਕਿਹਾ। ਉਹ ਸ਼ੈਤਾਨ ਜਿੱਥੇ ਵਿੱਚ ਆ ਵੜਦਾ ਹੈ, ਉੱਥੇ ਸਾਡੇ ਏਕੇ ਨੂੰ ਖਤਮ ਕਰ ਦਿੰਦਾ ਹੈ। ਪਰ ਆਉਣ ਵਾਲਾ ਸਮਾਂ ਜ਼ਿਆਦਾ ਦੂਰ ਨਹੀਂ। ਇਹ ਜਿਵੇਂ ਆਜ਼ਾਦੀ ਦੇ ਟਾਈਮ ਪਹਿਲਾਂ ਇਕੱਠੇ ਹੋਏ ਤੇ ਆਜ਼ਾਦੀ ਘੁਲਾਟੀਏ, ਉਹ ਤਿਆਰੀ ਹੈ ਹੁਣ ਇਕੱਤਰ ਹੋਣੀ, ਏਕਾ ਸਾਰਨ ਵਾਲਾ ਹੀ ਹੈ। ਮੈਂ ਅੱਲਾ ਮੂਹਰੇ ਪੰਜਾਬ ਅਰਦਾਸ ਕਰੂੰਗਾ, ਗੁਰੂ ਮਹਾਰਾਜ ਮੂਹਰੇ ਵੀ ਸਾਡਾ ਛੇਤੀ ਸਮੁੱਚੀਆਂ ਕੌਮਾਂ ਦਾ ਇਕੱਤਰ ਹੋ ਕੇ ਅਸੀਂ ਜ਼ਾਲਮ ਲੋਕਾਂ ਦਾ ਵਿਰੋਧ ਕਰ ਸਕੀਏ, ਤਾਂ ਅਸੀਂ ਇੱਕ ਇਕੱਤਰ ਹੋ ਕੇ ਇਹਨਾਂ ਲੋਕਾਂ ਨੂੰ ਸਬਕ ਸਿਖਾ ਦਈਏ ਵੀ ਸਾਡਾ ਭਾਈਚਾਰਾ ਇਕੱਤਰ ਹੈ।
ਜੀ, ਧੰਨਵਾਦ।